ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ। ਅੱਜ ਦੋਵਾਂ ਫੋਰਮਾਂ ਦੀ ਜਿਹੜੀ ਮੀਟਿੰਗ ਤੋਂ ਬਾਅਦ ਪੀਸੀ ਹੋਈ ਚੰਡੀਗੜ੍ਹ, ਉਹਦੇ ਵਿੱਚ ਐਲਾਨ ਹੋ ਗਏ ਆ। ਮੇਰੇ ਨਾਲ ਜਸਵੀਰ ਸਿੰਘ ਜੀ ਪਿੱਦੀ ਤੇ ਰਣਵੀਰ ਸਿੰਘ ਜੀ ਰਾਣਾ ਪੀਸੀ ਦੇ ਵਿੱਚ ਔਰ ਮੀਟਿੰਗ ਦੇ ਵਿੱਚ ਗਏ ਸਨ। ਦੋਵਾਂ ਫੋਰਮਾਂ ਨੇ ਅਗਲੇ ਐਲਾਨ ਵੀ ਕੀਤੇ ਆ ਔਰ ਪਿਛਲਾ ਰਿਵਿਊ ਵੀ ਕੀਤਾ ਵਾ, ਕਿਉਂਕਿ 19 ਤਰੀਕ ਨੂੰ ਆਗੂਆਂ ਦੀ ਫੜੋ ਫੜਾਈ ਕਰਕੇ, ਜਿਵੇਂ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਕੇ, ਲਾਈਟਾਂ ਬੰਦ ਕਰਕੇ, ਦੋਵਾਂ ਕੈਂਪਾਂ ਦੇ ਉੱਤੇ, ਸ਼ੰਭੂ ਖਨੌਰੀ ਹਮਲਾ ਕਰਕੇ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਕੀਤਾ ਸੀ। ਟਰੈਕਟਰ ਟਰਾਲੀਆਂ ਚੋਰੀ ਕਰਵਾਤੇ ਸੀ, ਹਲਕਾ ਵਿਧਾਇਕ ਦਾ ਵੀ ਕੋਈ ਨਾਂ ਲੱਗਦਾ ਉਹਦੇ ਵਿੱਚ। ਸੋ ਇਹ ਸਾਰੇ ਕੁਝ ਦੀ ਯਕਜਹਿਤੀ ਤੋੜਦਿਆਂ 20 ਤਰੀਕ ਨੂੰ ਦੋਵਾਂ ਫੋਰਮਾਂ ਵੱਲੋਂ ਵੱਡੀ ਤਾਦਾਦ ਦੇ ਵਿੱਚ ਸੰਗਤ ਸੜਕਾਂ ਤੇ ਨਿਕਲੀ, ਡੀਸੀ ਦਫ਼ਤਰਾਂ ਤੇ ਗਏ। ਸਰਕਾਰ ਦਾ ਇੱਕ ਭਰਮ ਸੀ ਜਿਹੜਾ ਕਿ ਡਰਾ ਕੇ ਲੋਕਾਂ ਨੂੰ ਅੰਦਰ ਵਾੜ ਦਿਆਂਗੇ, ਤੋੜਤਾ। ਅੱਜ ਦੋਵਾਂ ਫੋਰਮਾਂ ਦੀ ਮੀਟਿੰਗ ਲਾ ਕੇ ਪੀਸੀ ਦੇ ਵਿੱਚ ਐਲਾਨ ਕੀਤੇ। 28 ਨੂੰ ਜਿਹੜੀ ਐਸਕੇਐਮ ਦਾ ਡੀਸੀ ਦਫ਼ਤਰਾਂ ਦਾ ਧਰਨਾ ਵਾ, ਉਹਦੇ ਤੇ ਹਮਾਇਤ ਦਿੱਤੀ ਆ, ਗਿਣਤੀ ਸ਼ਾਮਲ ਕਰਵਾਵਾਂਗੇ। 31 ਨੂੰ ਮੰਤਰੀਆਂ ਦੇ ਘਰਾਂ ਤੇ ਜਾਵਾਂਗੇ, ਜਿਹੜੇ ਕੈਬਨਿਟ ਮੰਤਰੀ ਆ, ਉਹਨਾਂ ਦੇ ਘਰਾਂ ਤੇ ਧਰਨੇ ਲਾਵਾਂਗੇ। ਔਰ ਜਿਹੜੀਆਂ ਮੰਗਾਂ ਤੇ ਉੱਥੇ ਵਿਚਾਰ ਹੋਈ, ਜਿਵੇਂ ਆਗੂਆਂ ਦੀ ਬਿਨਾਂ ਸ਼ਰਤ ਰਿਹਾਈ, ਪੂਰੇ ਸਮਾਨ ਦੀ ਭਰਪਾਈ, ਜੋ ਵੀ ਉੱਥੋਂ ਲੁੱਟਿਆ ਗਿਆ ਵਾ, ਜੋ ਲੁਟਾਇਆ ਗਿਆ ਵਾ, ਜੋ ਚੋਰੀ ਹੋਇਆ, ਜੋ ਤੋੜਿਆ ਗਿਆ, ਉਹ ਸਰਕਾਰ ਕਰੇ। ਔਰ ਇਹਦੇ ਨਾਲ ਜਿਹੜੇ ਉੱਥੇ ਵਿਧਾਇਕ ਦਾ ਨਾਂ ਲੱਗਦਾ ਵੀ ਇਸ ਵਿਧਾਇਕ ਨੇ ਹਮਲਾ ਕਰਵਾਇਆ, ਸਾਜ਼ਿਸ਼ ਕਰਤਾ ਵਾ, ਜਿਨ੍ਹਾਂ ਦੇ ਘਰਾਂ ਤੋਂ ਉਹਦੇ ਚਹੇਤਿਆਂ ਤੋਂ ਟਰਾਲੀਆਂ ਚੋਰੀ ਹੋਈਆਂ ਫੜੀਆਂ ਗਈਆਂ ਵਾ, ਚੋਰੀ ਦਾ ਪਰਚਾ ਔਰ ਸਾਜ਼ਿਸ਼ ਦਾ ਪਰਚਾ ਉਹਨਾਂ ਤੇ ਹੋਵੇ। ਤੇ ਨਾਲ ਸਾਡੀ ਮੰਗ ਆ ਵੀ ਹਲਕਾ ਵਿਧਾਇਕ ਨੂੰ ਬਰਖਾਸਤ ਕਰੇ ਪੰਜਾਬ ਸਰਕਾਰ। ਇਹਦੇ ਨਾਲ ਸਾਡੇ ਆਗੂ ਬਲਵੰਤ ਸਿੰਘ ਬਹਿਰਾਮਕੇ ਦੇ ਉੱਤੇ ਬਹੁਤ ਵੱਡਾ ਜ਼ੁਲਮ, ਬਹੁਤ ਵੱਡਾ ਤਸ਼ੱਦਦ ਉੱਥੋਂ ਦੇ ਐਸਐਚਓ ਹਰਪ੍ਰੀਤ ਸਿੰਘ ਨੇ ਕੀਤਾ ਔਰ ਅੰਮ੍ਰਿਤਧਾਰੀ ਸਿੰਘ ਦੇ ਕੇਸ ਦਾੜ੍ਹੀ ਨੂੰ ਵੀ ਹੱਥ ਪਾਇਆ ਗਿਆ। ਸਾਡਾ ਆ ਵੀ ਉਹਨੂੰ ਵੀ ਜਿਹੜਾ ਵਾ ਉਹ ਸਸਪੈਂਡ ਕੀਤਾ ਜਾਵੇ। ਇਹਦੇ ਨਾਲ ਸਾਡਾ ਪੁਆਧ ਦੇ ਵਿੱਚ ਜੋ ਭਾਈਚਾਰਾ ਬਣਿਆ ਰਿਹਾ ਵਾ, ਜਿਹੜੇ ਭਾਈਚਾਰੇ ਨੇ ਹੁਣ ਤੱਕ ਖੂਬਸੂਰਤੀ ਨਾਲ ਅੰਦੋਲਨ ਦੇ ਵਿੱਚ ਯੋਗਦਾਨ ਪਾਇਆ, ਪਹਿਲੇ ਦਿਨ ਤੋਂ ਲੈ ਕੇ 19 ਤਰੀਕ ਕੀ ਅੱਜ ਦੇ ਦਿਨ ਤੱਕ ਵੀ, ਅੱਜ ਵੀ ਉੱਥੇ ਟਰਾਲੀਆਂ ਵਾਲੇ ਜਾਂਦੇ, ਲੰਗਰ ਪੁਆਧ ਦਾ ਲੱਗਾ ਹੋਇਆ ਵਾ, ਜਿਹੜੇ ਕੋਈ ਟਰੈਕਟਰ ਟਰਾਲੀਆਂ ਸੰਦ ਲੈਣ ਜਾਂਦੇ ਆਪਦੇ, ਉਹਨਾਂ ਨੇ ਜਿਹੜੇ ਲੰਗਰ ਦੀਆਂ ਜਿੱਥੇ ਸੇਵਾਵਾਂ ਨਿਭਾਈਆਂ, ਉੱਥੇ ਪੁਆਧ ਦੇ ਨੌਜਵਾਨਾਂ ਨੂੰ ਸਲੂਟ ਕਰਦੇ ਆ, ਜਿਨ੍ਹਾਂ ਨੇ ਬਹੁਤ ਦੂਰੋਂ ਦੂਰੋਂ ਟਰਾਲੀਆਂ, ਟਰੈਕਟਰ, ਏਸੀ, ਹੋਰ ਚੀਜ਼ਾਂ ਜਿਹੜੀਆਂ ਵਰਤੋਂ ਦੀਆਂ ਸੀ, ਉਹ ਲੋਕਾਂ ਦੀਆਂ ਘਰਾਂ ਦੇ ਵਿੱਚੋਂ ਫੋਲ ਫੋਲ ਕੇ ਔਰ ਵੀਡੀਓ ਪਾ ਪਾ ਕੇ ਆਪ ਘਰੀਂ ਛੱਡ ਕੇ ਆ ਰਹੇ ਆ। ਸੋ ਇਹ ਸਾਰੀ ਖੂਬਸੂਰਤੀ ਆ ਇਸ ਅੰਦੋਲਨ ਦੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅੰਦੋਲਨ ਹੋਰ ਤਿੱਖੇ ਹੋਣਗੇ।
ਕੇਂਦਰ ਦੀ ਸਰਕਾਰ ਭਗਵੰਤ ਮਾਨ ਦਾ ਮੋਢਾ ਵਰਤ ਕੇ, ਅਟੈਕ ਆਪ ਕਰਕੇ ਸ਼ਿਵਰਾਜ ਚੌਹਾਨ ਬੀਬੇ ਰਾਣੇ ਬਣ ਕੇ ਬਹਿ ਗਿਆ। ਪੈਰਾ ਮਿਲਟਰੀ ਦੀਆਂ ਨਾਲ ਸਹਾਇਤਾ ਉਹਨਾਂ ਦਿੱਤੀ। ਮੀਟਿੰਗ 4 ਮਈ ਤੋਂ 22 ਮਈ ਕਰ ਦਿੱਤੀ ਗਈ ਆ ਔਰ ਨਾਲ ਬੀਬੇ ਰਾਣੇ ਵੀ ਅਸੀਂ ਤਾਂ ਕਿਸਾਨਾਂ ਨੂੰ ਕਿਹਾ ਕੋਈ ਨਹੀਂ। ਜਿਹੜੀਆਂ 12 ਮੰਗਾਂ ਵਾ, ਉਹ 12 ਮੰਗਾਂ ਦਾ ਅੰਦੋਲਨ ਜਾਰੀ ਆ। ਔਰ ਇਸ ਅੰਦੋਲਨ ਨੇ ਜੋ ਤਾਮਿਲਨਾਡੂ ਦੇ ਵਿੱਚ, ਜੋ ਕੇਰਲਾ ਦੇ ਵਿੱਚ ਰੇਲਾਂ ਜਾਮ ਹੋਈਆਂ ਵਾ, ਇਸ ਅੰਦੋਲਨ ਦੀ ਖੂਬਸੂਰਤੀ ਆ। ਸਾਡੇ ਆਗੂ ਪੀਟੀ ਜੌਨ ਔਰ ਨੰਦ ਕੁਮਾਰ ਪਾਂਡੀਅਨ ਵਰਗੇ ਆਗੂ ਜਿਹੜੇ ਆ, ਉਹ ਇਹਨਾਂ ਨੇ ਗ੍ਰਿਫਤਾਰ ਕੀਤੇ ਆ। ਸੋ ਸਾਰੇ ਆਗੂਆਂ ਦੀ, ਮਾਵਾਂ ਭੈਣਾਂ ਦੀ ਬਿਨਾਂ ਸ਼ਰਤ ਰਿਹਾਈ ਤੇ ਮੋਰਚੇ ਦੀ ਟੁੱਟ ਭੱਜ ਦੀ, ਲੁੱਟੇ ਸਮਾਨ ਦੀ ਭਰਪਾਈ। ਇਹ ਤੋਂ ਅੱਗੇ ਜਿਹੜਾ ਵਾ ਦਿੱਲੀ ਅੰਦੋਲਨ ਜਿਹੜਾ ਉਹ ਜਾਰੀ ਆ। ਪੰਜਾਬ ਦੇ ਵਾਸੀਓ, ਹਰਿਆਣੇ ਵਾਲਿਆਂ ਨੇ, ਯੂਪੀ ਵਾਲਿਆਂ ਨੇ, ਐਮਪੀ ਵਾਲਿਆਂ, ਕੇਰਲਾ, ਤਾਮਿਲਨਾਡੂ ਵਾਲਿਆਂ ਨੇ ਵੱਡੀ ਤਾਦਾਦ ਦੇ ਵਿੱਚ ਵਿਰੋਧ ਜਤਾ ਕੇ ਕੇਜਰੀਵਾਲ, ਭਗਵੰਤ ਮਾਨ ਤੇ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਆ। 25 ਤੱਕ ਤੁਹਾਡਾ ਵੀ ਪੁਤਲਿਆਂ ਦਾ ਦੌਰ ਉਸ ਦਾ ਜਾਰੀ ਆ। ਅਗਲੀਆਂ ਤਿਆਰੀਆਂ 28 ਤੇ 31 ਦੀਆਂ ਫੇਰ ਕਰ ਲਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।